ਪਾਰਟੀ ਸਿੱਖਾਂ ਨੇ ਛੱਡਣੀ ਨਹੀਂ ਤੇ ਅਸੀਂ ਵੀ ਕਿਉਂ ਛੱਡੀਏ? ਤਾਂ ਫਿਰ ਇਹ ਅਕਾਲੀ ਦਲ ਦਾ ਰੇਟ ਉਹੀ ਹੋਊਗਾ ਜਿਹੜਾ ਅਕਾਲੀ ਪੱਤਰਕਾ ਅਖਬਾਰ ਦਾ ਅੱਜ ਚੱਲ ਰਿਹਾ। ਇਹ ਸੱਚਾਈ ਆ ਕਿ ਪ੍ਰਬੰਧਕ ਕਮੇਟੀ ਅਕਾਲੀ ਦਲ ਦੀ ਮਾਂ ਆ। ਪ੍ਰਬੰਧਕ ਕਮੇਟੀ ਜਿੰਨੀ ਦੇਰ ਤੱਕ ਅਸੀਂ ਪ੍ਰਕਾਸ਼ ਸਿੰਘ ਬਾਦਲ ਤੋਂ ਨਹੀਂ ਲੈਂਦੇ, ਉਨੀ ਦੇਰ ਤੱਕ ਅਸੀਂ ਉਤੋਂ ਅਕਾਲੀ ਦਲ ਖਾਲੀ ਨਹੀਂ ਕਰਵਾ ਸਕਦੇ।
ਤੁਸੀਂ 1978 ਦੇ ਸਿੱਖ ਨਿਰੰਕਾਰੀ ਜੋ ਕਾਂਡ ਹੋਇਆ ਸੀ, ਉਸ ਦੇ ਰੋਸ ਵਜੋਂ ਤੁਸੀਂ ਨਿਰੰਕਾਰੀ ਮੁਖੀ ਗੁਰਬਚਨ ਸਿੰਘ ਦੀ ਹੱਤਿਆ ਕੀਤੀ, ਜਿਸ ਦੇ ਉਸ ਤੁਸੀਂ ਜਾਂ ਉਹਨੂੰ ਸੋਧਿਆ, ਤਾਂ ਉਸ ਦੀ ਤੁਸੀਂ ਭਾਰਤੀ ਕਾਨੂੰਨ ਮੁਤਾਬਕ ਸਜ਼ਾ ਵੀ ਭੁਗਤੀ, ਪਰ ਪੰਥ ਨੇ ਤੁਹਾਨੂੰ ਸਤਿਕਾਰ ਦੇ ਕੇ ਜਥੇਦਾਰ ਅਕਾਲ ਤਖਤ ਦੀ ਉਪਾਧੀ ਬਖਸ਼ੀ। ਇਸੇ ਤਰਜ਼ ਦੇ ਉੱਤੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਹੱਤਿਆ ਕੇਸ ਦੇ ਮੁਲਜ਼ਮ ਮੰਨੇ ਜਾਂਦੇ ਸਜ਼ਾ ਯਾਫਤਾ ਭਾਈ Jagtar Singh Hawara ਨੂੰ ਭਾਵੇਂ ਇਸ ਤੁਹਾਡੇ ਵਾਂਗੂ ਤਾਂ ਸਤਿਕਾਰ ਨਹੀਂ ਮਿਲ ਸਕਿਆ, ਪਰ ਮੁਤਵਾਜੀ ਜਥੇਦਾਰ ਉਹਨਾਂ ਨੂੰ ਸਰਬੱਤ ਖਾਲਸਾ ਸੱਦ ਕੇ ਸੱਦਿਆ ਥਾਪਿਆ ਗਿਆ। ਹੁਣ ਇੱਕ ਨਵੀਂ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਦੁਬਾਰਾ ਫੇਰ ਜਿਹੜਾ ਹੈਗਾ ਪੰਥ ਨੂੰ ਇਕੱਠਾ ਕੀਤਾ ਜਾਏ। ਜਥੇਦਾਰ Hawara ਨੂੰ ਬਰਗਾੜੀ ਵਾਲਿਆਂ ਨੂੰ ਇਕੱਠਾ ਕਰਨਾ ਪਿਆ, ਉਹਨਾਂ ਨੂੰ ਵਰਜਣਾ ਪਿਆ, ਮੁੜ ਕੇ ਉਹਨਾਂ ਦੀ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋਇਆ ਹੈ। ਕੀ ਇਹ ਸਫਲ ਹੋਣਗੇ?
ਜਿਹੜੇ ਇੱਥੇ ਚੱਲ ਚੁੱਕੇ ਕਾਰਤੂਸ ਨੇ, ਉਹਨਾਂ ਨੂੰ ਉਹ ਮੋਹਰਾ ਬਣਾ ਕੇ ਕੁਝ ਹਾਸਲ ਕਰਨ ਦੀਆਂ ਗੱਲਾਂ ਨਾ ਸੰਕਲਪ ਲੈਣ, ਕਿਉਂਕਿ ਇੱਥੇ ਮੈਂ ਸਾਰਾ ਕੁਝ ਦੇਖ ਚੁੱਕਾ। ਮੈਂ ਮੇਰੀ ਸਾਰੀ ਹਾਲਾਤ ਤੇ ਆਖਿਆ, ਇਹਨਾਂ ਚੋਂ ਕੁਝ ਨਹੀਂ ਨਿਕਲਣਾ। ਜਾਂ Charanjeet Sharma ਨੂੰ ਹੀ ਬਹੁਤ ਵੱਡਾ ਬਣਾ ਕੇ ਪੇਸ਼ ਕਰਕੇ ਇਸ ਮਾਮਲੇ ਤੇ ਮਿੱਟੀ ਪਾ ਦਿੱਤੀ ਜਾਵੇ ਤੇ ਇਹ ਸਾਡੀ ਸੰਤੁਸ਼ਟੀ ਨਹੀਂ ਹੋਊਗੀ। ਮੈਂ ਚੰਗੀ ਤਰ੍ਹਾਂ ਜਾਣਦਾ, ਚਰਨਜੀਤ ਸਿੰਘ ਸ਼ਰਮਾ ਨੇ ਉੱਥੇ ਗੋਲੀ ਚਲਾਉਣ ਤੋਂ ਇਨਕਾਰ ਕੀਤਾ।
ਪਿਛਲੀਆਂ ਗੱਲਾਂ ਜਿਹੜੀਆਂ ਆਪਾਂ ਕੀਤੀਆਂ ਨੇ, ਭਾਵੇਂ ਬਾਦਲਾਂ ਬਾਰੇ ਕੀਤੀਆਂ ਨੇ, ਅਕਾਲ ਤਖਤ ਬਾਰੇ ਕੀਤੀਆਂ, ਸ਼੍ਰੋਮਣੀ ਕਮੇਟੀ ਬਾਰੇ ਕੀਤੀਆਂ ਨੇ, ਉਹ ਸਿਆਸੀ ਗੱਲਾਂ ਸੀਗੀਆਂ, ਉਹ ਚੱਲ ਜਾਂਦੀਆਂ ਨੇ, ਬਿਆਨਬਾਜ਼ੀ ਵੀ ਚੱਲ ਜਾਂਦੀ ਹੈ, ਭਵਿੱਖਬਾਣੀ ਵੀ ਚੱਲ ਜਾਂਦੀ ਹੈ, ਜੁਮਲਾਬਾਜ਼ੀ ਵੀ ਚੱਲ ਜਾਂਦੀ ਹੈ। ਪਰ ਜਿਹੜੀ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ, ਕਿਉਂਕਿ ਇਸ ਵਕਤ ਸਿੱਟ ਜਿਹੜੀ ਹੈ ਉਸ ਤੋਂ ਪੁੱਛਗਿੱਛ ਕਰ ਰਹੀ ਹੈ, ਉਹ ਰਿਮਾਂਡ ਤੇ ਹੈ, ਕੱਲ੍ਹ ਨੂੰ 7 ਤਰੀਕ ਨੂੰ ਉਹਨੂੰ ਦੁਬਾਰਾ ਪੇਸ਼ ਕਰਨਾ ਹੈ। ਸਾਡੀ ਕੋਸ਼ਿਸ਼ ਹੋਏਗੀ ਕਿ ਇਹ ਪ੍ਰੋਗਰਾਮ ਅਸੀਂ ਉਸ ਤੋਂ ਪਹਿਲਾਂ ਚਲਾਈਏ। ਤੁਸੀਂ ਜੋ ਦਾਅਵਾ ਕਰ ਰਹੇ ਹੋ ਉਹ ਇਸ ਕੇਸ ਨੂੰ ਪ੍ਰਭਾਵਿਤ ਕਰ ਸਕਦਾ। ਤੁਸੀਂ ਕਹਿ ਰਹੇ ਹੋ ਕਿ Charanjeet Sharma ਜੋ ਨੂੰ ਖਲਨਾਇਕ ਨਹੀਂ ਹੈਗਾ, ਉਹ ਸ਼ਾਂਤੀ ਨਾਲ ਕੰਮ ਕਰ ਰਿਹਾ ਸੀ, ਉਸ ਤੋਂ ਇਹ ਕੰਮ ਕਰਵਾਇਆ ਗਿਆ ਜਾਂ ਉਸ
ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ, ਮੈਂ ਕੇਸ ਨਜਿੱਠੇ ਨੇ। ਜਦੋਂ ਕੋਈ ਬਿਮਾਰ ਹੋਵੇ ਤੇ ਉਹਦਾ ਅੱਧਾ ਹਕੀਮ ਬਣ ਜਾਂਦਾ, ਜਦੋਂ ਕੋਈ ਜੇਲ੍ਹ ਦੇ ਵਿੱਚ ਹੋਵੇ ਤੇ ਉਹਦਾ ਵਕੀਲ ਬਣ ਜਾਂਦਾ। ਤਾਂ ਮੈਂ ਤੁਹਾਨੂੰ ਬੜੇ ਵਿਸ਼ਵਾਸ ਨਾਲ, ਆਤਮ ਵਿਸ਼ਵਾਸ ਨਾਲ ਕਹਿ ਰਿਹਾ ਕਿ ਚਰਨਜੀਤ ਸਿੰਘ ਸ਼ਰਮਾ, ਅਸੀਂ ਇਹ ਨਹੀਂ ਕਹਿੰਦੇ ਉਹ ਨਿਰਦੋਸ਼ ਆ, ਲੇਕਿਨ ਉਸ ਨੂੰ ਦੋਸ਼ੀ, ਮੁੱਖ ਦੋਸ਼ੀ ਬਣਾ ਕੇ ਉਸ ਤੇ ਕੇਸ the and ਕਰ ਦਿੱਤਾ ਜਾਵੇ, ਇਹ ਸਾਡੇ ਨਾਲ ਜਸਟਿਸ ਨਹੀਂ ਹੋਊਗਾ।